ਜੀ ਕੀ ਫਤਿਹ। ਸਰਕਾਰਾਂ ਦਾ ਜਿਹੜਾ ਮੈਂ ਸਮਝਦਾ ਕਿ ਅਖਲਾਕੀ ਤੌਰ ਤੇ ਅੰਤ ਹੋ ਗਿਆ, ਕਿਉਂਕਿ ਲੋਕਤੰਤਰੀ ਸਾਡੇ ਕੋਲ ਇੱਕ ਢੰਗ ਤਰੀਕਾ ਹੈ ਜਿਹਦੇ ਨਾਲ ਅਸੀਂ ਪ੍ਰਦਰਸ਼ਨ ਕਰ ਸਕਦੇ ਹਾਂ, ਆਪਣੇ ਹੱਕਾਂ ਦੀ ਆਵਾਜ਼ ਉਠਾ ਸਕਦੇ ਹਾਂ। ਅੱਜ ਦੀ ਜਿਹੜੀ ਪੰਜਾਬ ਦੀ ਸਰਕਾਰ ਆ, ਜਿਹਨੇ Amritpal ਸਿੰਘ ਵਰਗੇ ਉਹ ਨੌਜਵਾਨ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਨਸ਼ੇ ਛਡਾਉਣ ਦੀ ਗੱਲ ਕੀਤੀ ਆ, ਉਹਨਾਂ ਨੂੰ ਡਿਬਰੂਗੜ੍ਹ ਭੇਜ ਕੇ ਇੱਕ ਨਵਾਂ, ਮੈਂ ਸਮਝਦਾ ਕਿ ਇੱਕ ਨਵੀਂ ਪਿਰਤ ਪਾਈ ਸੀ। ਸੋ ਬਗਾਨੇ ਲੋਕ ਇਹ ਕਰਦੇ ਦੇਖੇ ਗਏ। ਅੱਜ ਸਾਡੀ ਸਰਕਾਰ ਜਿਹੜੀ 92 ਲੋਕਾਂ ਨੇ ਚੁਣ ਕੇ ਭੇਜੇ, ਉਹ ਅੱਜ ਪੰਜਾਬ ਦੇ ਹਿੱਤਾਂ ਲਈ, ਖਾਸ ਤੌਰ ਤੇ ਸਿੱਖਾਂ ਦੇ ਹਿੱਤਾਂ ਲਈ ਕੁਝ ਨਹੀਂ ਕਰ ਰਹੇ। ਉਹ ਭਾਵੇਂ ਕਿ ਜਿਹੜੇ ਪੁਲਿਸ ਆ ਸਾਡੇ ਭਰਾ ਹੀ ਨੇ, ਪਰ ਮੈਂ ਇਹ ਸਮਝਦਾ ਕਿ ਇਹਨਾਂ ਦੀ ਵੀ ਅੰਦਰ ਦੀ ਮਾਨਸਿਕਤਾ ਸ਼ਾਇਦ ਉਹ ਨਹੀਂ ਹੋਏਗੀ ਜਿਹੜੀ ਇਹ ਡਿਊਟੀ ਨਿਭਾ ਰਹੇ ਨੇ। ਸੋ ਇਹ ਮੈਨੂੰ ਇਸ ਗੱਲ ਲਈ ਰੋਕਿਆ ਗਿਆ ਘਰ ਦੇ ਅੰਦਰ, ਮੈਂ ਕੀ ਨਾਮ, ਮੈਨੂੰ ਇੱਥੇ ਨਜ਼ਰਬੰਦ ਕਰਨ ਦਾ ਜਿਹੜਾ ਇਹਨਾਂ ਨੇ, ਮੈਂ ਕਹਿ ਲਈਏ ਵੀ ਭਰਾਵਾਂ ਨੇ ਫਰਮਾਨ ਸੁਣਾਇਆ, ਮੈਂ ਇਸ ਗੱਲ ਦੀ ਡਟ ਕੇ ਵਿਰੋਧਤਾ ਕਰਦਾ, ਕਿਉਂਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਦੀ ਇਹ ਕੀ ਨਾ ਡਿਊਟੀ ਨਿਭਾਉਣ ਵਾਸਤੇ ਅੰਮ੍ਰਿਤਸਰ ਜਾ ਰਿਹਾ ਤੇ ਜਿੰਨੇ ਸਾਰੇ ਸਾਥੀ ਆ, ਤੇ ਅੱਜ ਇਹਨਾਂ ਨੇ ਸਾਰਾ ਜਿਹੜਾ ਘਰ ਆ ਉਹਨੂੰ ਘੇਰਾਬੰਦੀ ਕੀਤੀ ਆ। ਸੋ ਮੈਂ ਤਾਂ ਇਸ ਗੱਲ ਦੀ ਡਟ ਕੇ ਨਿਖੇਧੀ ਕਰਦਾ ਤੇ ਸਰਕਾਰਾਂ ਜਿਹੜੀਆਂ ਵਾ ਉਹ ਆਪਦਾ ਜਿਵੇਂ ਕਹਿੰਦੇ ਪਤਨ ਹੋ ਚੁੱਕਿਆ, ਉਹਨਾਂ ਦਾ ਪਤਨ ਸ਼ੁਰੂ ਆ। ਜਦੋਂ ਸਰਕਾਰਾਂ ਇਸ ਤਰ੍ਹਾਂ ਦੇ ਲੋਕਤੰਤਰੀ ਜਿਹੜੇ ਕਹਿੰਦੇ ਹੁੰਦੇ ਆ ਜਿਹੜੇ ਪ੍ਰੋਗਰਾਮ ਆ ਜਾਂ ਜਿਹੜੇ ਪ੍ਰੋਸੈਸ ਕੀਤੇ ਜਾ ਰਹੇ ਨੇ, ਪੰਥਕ ਇਕੱਠ ਸੱਦਿਆ ਜਾ ਰਿਹਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੱਖਵਾਦ ਦੀ, ਕੋਈ ਤੋੜ ਭੰਨ ਦੀ, ਕੋਈ ਕਿਸੇ ਤਰ੍ਹਾਂ ਦੀ ਗੱਲ ਨਹੀਂ ਹੈਗੀ, ਆਪਣੇ ਹੱਕਾਂ ਦੀ ਗੱਲ ਕੀਤੀ ਜਾ ਰਹੀ ਆ, ਪਰ ਉਸ ਗੱਲ ਵਾਸਤੇ ਵੀ ਸਰਕਾਰਾਂ ਰੋਕ ਰਹੀਆਂ ਨੇ। ਇਹ ਮੈਂ ਸਮਝਦਾ ਕਿ ਡੈਮੋਕ੍ਰੇਸੀ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਆ।